ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ, ਆਰਟੀਓ ਵੱਲੋਂ ਬਣਾਈ ਗਈ ਕਮੇਟੀ ਨੇ ਕੀਤੇ ਕਵਲਜੀਤ ਕੌਰ ਦੇ ਬਿਆਨ ਕਲਮਬੰਦ, ਆਪਣੀ ਗਲਤੀ ਨੂੰ ਛੁਪਾਉਣ ਦੀ ਕੀਤੀ ਵੱਡੀ ਕੋਸ਼ਿਸ਼। ਚਲਾਨ ਦਾ ਜੁਰਮਾਨਾ ਸਰਕਾਰੀ ਖਜ਼ਾਨੇ ਵਿੱਚ ਨਹੀਂ ਹੋਇਆ ਸੀ ਜਮ੍ਹਾਂ। ਜੋ ਆਰਸੀ ਪੈਸੇ ਲੈ ਕੇ ਗੱਡੀ ਦੇ ਮਾਲਕ ਨੂੰ ਦਿੱਤੀ ਗਈ ਸੀ, ਉਸ ਦੀ ਨਕਲੀ ਆਰਸੀ ਬਣਾ ਕੇ ਜਾਂਚ ਕਮੇਟੀ ਨੂੰ ਵੀ ਸੌਂਪੀ। ਸੂਤਰ। ਇਸ ਮੁੱਦੇ ਤੇ ਆਰਟੀਓ ਆਫਿਸ ਦੀਆਂ ਖਬਰਾਂ ਅਸੀਂ ਪਹਿਲਾਂ ਵੀ ਦੋ ਵਾਰ ਲਗਾ ਚੁੱਕੇ ਹਾਂ। ਜਿਨ੍ਹਾਂ ਸਰੋਤਿਆਂ ਨੇ ਇਹ ਖਬਰ ਨਹੀਂ ਸੀ ਸੁਣੀ, ਉਹਨਾਂ ਦੀ ਜਾਣਕਾਰੀ ਲਈ ਦੁਬਾਰਾ ਦੱਸ ਰਹੇ ਹਾਂ। ਬੀਤੇ ਕੁਝ ਮਹੀਨੇ ਪਹਿਲਾਂ ਟ੍ਰੈਫਿਕ ਪੁਲਿਸ ਵੱਲੋਂ ਕੱਟੇ ਗਏ ਚਲਾਨ, ਜੋ ਕਿ ਆਰਟੀਓ ਆਫਿਸ ਦੀ ਮਹਿਲਾ ਕਲਰਕ ਕਵਲਜੀਤ ਕੌਰ ਨੂੰ ਜਮ੍ਹਾਂ ਕਰਵਾਏ ਸਨ, ਉਹ ਚਲਾਨ ਮਾਣਯੋਗ ਅਦਾਲਤ ਵਿੱਚ ਜਮ੍ਹਾਂ ਕਰਾਉਣ ਦੀ ਬਜਾਏ ਪ੍ਰਾਈਵੇਟ ਕੰਪਨੀ ਦੇ ਅਕਾਊਂਟੈਂਟ ਸੁਖਜਿੰਦਰ ਸਿੰਘ ਨੂੰ ਦੇ ਦਿੱਤੇ ਜਾਣ ਦੇ ਦੋਸ਼ ਹਨ। ਇਸ ਦਾ ਖੁਲਾਸਾ ਉਦੋਂ ਹੋਇਆ ਜਦ ਇੱਕ ਵਿਅਕਤੀ ਆਪਣੀ ਮੋਟਰਸਾਈਕਲ ਨੰਬਰ ਪੀ ਬੀ ਜ਼ੀਰੋ ਦੋ ਡੀ ਏ ਬਹੱਤਰ ਉਨੱਤੀ ਦਾ ਚਲਾਨ ਭੁਗਤਣ ਲਈ ਗਿਆ ਤਾਂ ਪਹਿਲਾਂ ਉਸ ਨੂੰ ਇਹ ਕਿਹਾ ਗਿਆ ਕਿ ਸਾਰੇ ਚਲਾਨ ਮਾਣਯੋਗ ਅਦਾਲਤ ਵਿੱਚ ਭੇਜ ਦਿੱਤੇ ਹਨ। ਅਤੇ ਉਸ ਦੀ ਕਾਪੀ ਵੀ ਉਸ ਨੂੰ ਦਿਖਾ ਦਿੱਤੀ ਗਈ, ਜਿਸ ਵਿੱਚ ਗੱਡੀਆਂ ਦੇ ਨੰਬਰਾਂ ਦੀ ਲਿਸਟ ਅਤੇ ਮਾਣਯੋਗ ਅਦਾਲਤ ਦੇ ਸਾਈਨ ਅਤੇ ਮੋਹਰ ਲੱਗੀ ਹੋਈ ਸੀ। ਜਦ ਉਹ ਵਿਅਕਤੀ ਮਾਣਯੋਗ ਅਦਾਲਤ ਵਿੱਚ ਚਲਾਨ ਭੁਗਤਣ ਲਈ ਗਿਆ ਤਾਂ ਉੱਥੋਂ ਇਸ ਨੂੰ ਇਹ ਕਿਹਾ ਗਿਆ ਕਿ ਚਲਾਨ ਸਾਡੇ ਕੋਲ ਨਹੀਂ ਹੈ ਅਤੇ ਜਦੋਂ ਉਹ ਦੁਬਾਰਾ ਆਰਟੀਓ ਆਫਿਸ ਵਿੱਚ ਗਿਆ ਤਾਂ ਉਸ ਕੋਲੋਂ ਪੈਸੇ ਲੈ ਕੇ ਉਸ ਨੂੰ ਉਸ ਦੀ ਆਰਸੀ ਵਾਪਸ ਦੇ ਦਿੱਤੀ ਗਈ ਅਤੇ ਜੋ ਪੈਸੇ ਲਏ ਗਏ ਸਨ, ਉਸ ਨੂੰ ਸਰਕਾਰੀ ਖਜ਼ਾਨੇ ਵਿੱਚ ਜਮ੍ਹਾਂ ਨਹੀਂ ਕਰਵਾਇਆ ਗਿਆ। ਇਸ ਵਿੱਚ ਇੱਕ ਤਾਂ ਮਾਣਯੋਗ ਅਦਾਲਤ ਦੀ ਜਾਅਲੀ ਮੋਹਰ ਅਤੇ ਨਕਲੀ ਦਸਤਖਤ ਅਤੇ ਦੂਸਰਾ ਸਰਕਾਰੀ ਖਜ਼ਾਨੇ ਵਿੱਚ ਪੈਸੇ ਜਮ੍ਹਾਂ ਨਾ ਕਰਵਾਉਣ ਦਾ ਦੋਸ਼ ਵੀ ਸੀ। ਜਿਸ ਕਰਕੇ ਆਰਟੀਓ ਸਾਹਿਬ ਵੱਲੋਂ ਜਾਂਚ ਕਮੇਟੀ ਬਣਾਈ ਗਈ, ਜਿਸ ਦਾ ਮੁਖੀ ਆਰਟੀਓ ਮਨਦੀਪ ਸਿੰਘ ਸੋਹੀ ਅਤੇ ਉਹਨਾਂ ਦੇ ਨਾਲ ਸੈਕਸ਼ਨ ਅਫਸਰ ਗੁਰਮਨ ਸਿੰਘ ਢਿੱਲੋਂ ਅਤੇ ਸਟੈਨੋ ਗੁਰਪ੍ਰੀਤ ਸਿੰਘ, ਤਿੰਨ ਬੰਦਿਆਂ ਦੀ ਕਮੇਟੀ ਬਣਾ ਦਿੱਤੀ ਗਈ। ਜਾਣਕਾਰੀ ਮੁਤਾਬਕ ਅੱਜ ਮਹਿਲਾ ਕਲਰਕ ਕਵਲਜੀਤ ਕੌਰ ਨੇ ਕਮੇਟੀ ਅੱਗੇ ਆਪਣੇ ਬਿਆਨ ਦਰਜ ਕਰਵਾਏ। ਸੂਤਰ। ਅਗਰ ਆਰਸੀ ਅਸਲੀ ਹੈ ਤਾਂ ਜੋ ਆਰਸੀ ਅਸੀਂ ਖਬਰ ਵਿੱਚ ਦਿਖਾਈ ਹੈ, ਉਹ ਆਰਸੀ ਅੱਜ ਵੀ ਮੋਟਰਸਾਈਕਲ ਦੇ ਮਾਲਕ ਕੋਲ ਹੈ ਅਤੇ ਇਸ ਸੰਬੰਧ ਵਿੱਚ ਇਸ ਸੰਬੰਧ ਵਿੱਚ ਆਰਟੀਓ ਮਨਦੀਪ ਸਿੰਘ ਸੋਹੀ ਨਾਲ ਜਦ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਮਹਿਲਾ ਕਲਰਕ ਕਵਲਜੀਤ ਕੌਰ ਨੇ ਆਪਣੇ ਬਿਆਨ ਦਰਜ ਕਰਾ ਦਿੱਤੇ ਹਨ। ਅਤੇ ਉਹਨਾਂ ਨੇ ਇਹ ਵੀ ਕਿਹਾ ਕਿ ਇਸ ਹਫ਼ਤੇ ਦੇ ਵਿੱਚ ਸਾਰੀ ਰਿਪੋਰਟ ਬਣਾ ਕੇ ਆਰਟੀਓ ਨੂੰ ਸੌਂਪ ਦਿੱਤੀ ਜਾਏਗੀ।